ਕੁਦੀ ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਜਿਹੜੇ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ جاری ਹੈਗੀ ਐਂਡ ਉਸੇ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਭਰਾਂਪੁਰ ਦੀ ਦੇ ਵੱਲੋਂ ਇੱਕ ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ ਉਹਨਾਂ ਕੋਲ ਇੱਕ ਪਿਸਟਲ ਵੀ ਮਿਲਿਆ ਸੀ ਜਿਹਦਾ ਮੈਗਜ਼ੀਨ ਰਾਉਂਡਸ ਅਲੋਂਗ ਵਿਦ 266 ਗ੍ਰਾਮ ਜਿਹੜੇ ਹੈਰੋਇਨ ਉਹ ਵੀ ਰਿਕਵਰ ਹੋਈ ਅਸੀਂ ਬੇਕੁਲੀ ਚੈੱਕ ਹੋਵੇ ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜਾ ਹੈਗੇ ਉਹਨਾਂ ਦੇ ਖਿਲਾਫ ਸਾਡਾ ਜਿਹੜਾ ਮੁਹਿੰਮ ਹੈ ਉਹ ਕੰਟੀਨਿਊ ਜਿਹੜੀ ਹੈਗੀ ਹੈ ਸਰ ਉਹਦਾ ਤਾਂ ਕੋਈ ਬੈਕਗ੍ਰਾਉਂਡ ਵੀ ਹੈਗਾ ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ ਐਡੋਫ ਨਾਉ ਪਤਾ ਹੀ ਹੋਇਆ ਅਸੀਂ ਜਿਹੜਾ ਹੈਗਾ ਉਹ ਪਰ ਇਨਟਰਾਗੋਗੇਟ ਕਰਦੇ ਜਨ ਤੱਕ ਪਬਲਿਕ ਸੇਫਟੀ ਨੂੰ ਅਨਸ਼ੋਰ ਕਰਨ ਵਾਸਤੇ ਲਾ ਨਾਡਰ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮੈਨਿਓ ਡੀਜੀਪੀ ਸਾਹਿਬ ਹੈ ਉਹਨਾਂ ਦੀ ਤਲਫੋਂ ਜਿਹੜੀ ਲਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈ ਐਂਡ ਜਿਹੜਾ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆਣਾ ਹੈ ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵਿਜ਼ਿਬਿਲਿਟੀ ਨੂੰ ਵੀ ਇਨਸ਼ੋਰ ਕੀਤਾ ਹੈ ਐਂਡ ਸਾਡੇ ਵੱਲੋਂ ਇਹ ਕਾਰਵਾਈ ਜਿਹੜੀ ਹੈਗੀ ਜਿਹੜੇ ਆਰਮਸ ਐਕਟ ਦੇ ਤਹਿਤ ਜਿਹੜਾ ਮਾਡਿਅੰਸਵਾ ਦੇ ਤਹਿਤ ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਜਿਹੜੀ ਸ਼ਾਦੀ ਮੂਵੀ ਮੈਂ ਉਹ ਵੀ ਕੰਟੀਨਿਊ ਜਿਹੜੀ ਜਾਰੀ ਹੈਗੀ ਐਂਡ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਾਡੀ ਮੁਹਿਮ ਹੈ ਉਹਦੇ ਅਗੇਨ ਉਹਦੇ ਅੰਤर्गत ਜਿਹੜਾ ਸਾਡਾ ਐਕਸ਼ਨ ਹੈ ਉਹ ਵੀ ਕੰਟੀਨਿਊ ਲਗਾਤਾਰ ਇਹਦੇ ਬਾਰੇ ਕੀ ਕਹਿਣਾ ਹੈ ਦੇਖੋ ਜੀ ਸਾਡੀ ਜਿਹੜੀ ਗਾਉਂਡ ਟੀਮ ਹੈ ਉਹ ਕਾਫੀ ਮਿਹਨਤ ਕਰ ਰਹੀ ਹੈ ਜੋ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸੇ ਪੰਜਾਬ ਹੈ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਲਾਂਚ ਕੀਤੀ ਸੀ ਸੇ ਪੰਜਾਬ ਹੈਲਪ ਐਂ ਉਹਦੇ ਚ ਵੀ ਸਾਨੂੰ ਕਾਫੀ ਮਿਲਿਆ ਪਬਲਿਕ ਦੇ ਸਾਨੂੰ ਕਾਫੀ ਟਿਪ ਮਿਲਦੀ ਹੈਗੀ ਉਹਦੇ ਚ ਵੀ ਅਸੀਂ ਪਛੇ ਦਰਸ਼ ਕਰਦੇ ਹਾਂ ਲਗਭਗ 130 ਦੇ ਲਗਭਗ ਅਸੀਂ ਪਛੇ ਅੱਲੇ ਤੱਕ ਜਿਹੜੇ ਸੇ ਪੰਜਾਬ ਟਿਪ ਦੇ ਦਰਸ਼ ਕਰ ਚੁੱਕੇ ਤਾਂ ਪਬਲਿਕ ਦਾ ਵੀ ਚੰਗਾ ਸਾਨੂੰ ਫੀਡਬੈਕ ਮਿਲਿਆ ਰਿਸਪਾਂਸ ਮਿਲਿਆ ਅਸੀਂ ਉਹਨਾਂ ਤੇ ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੇ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ ਜਾਰੀ ਹੈਗੀ ਐਂਡ ਉਸ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਭਰਾਂਪੁਰ ਦੇ ਦੇ ਵੱਲੋਂ ਇੱਕ ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ ਉਹਨਾਂ ਕੋਲ ਇੱਕ ਪਿਸਟਲ ਵੀ ਮਿਲਿਆ ਸੀ ਬਨਾ ਮੈਗਜ਼ੀਨ ਰਾਉਂਡਸ ਅਲੋਂਗ ਵਿਦ 266 ਗ੍ਰਾਮ ਜਿਹੜੇ ਹੈਰੋਇਨ ਉਹ ਵੀ ਰਿਕਵਰ ਹੋਈ ਐ ਅਸੀਂ ਬੇਕੁਲੀ ਚੈੱਕ ਹੋਵੇ ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜਾ ਹੈਗੇ ਉਹਨਾਂ ਦੇ ਖਿਲਾਫ ਸਾਡਾ ਜਿਹੜਾ ਮੁਹਿੰਮ ਹੈ ਉਹ ਕੰਟੀਨਿਊ ਜਿਹੜੀ ਹੈਗੀ ਵੈਲਯੂ ਸਰ ਉਹਦਾ ਤਾਂ ਕੋਈ ਬੈਕਗ੍ਰਾਉਂਡ ਵੀ ਹੈਗਾ ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ ਐਜ਼ ਆਫ ਨਾਊ ਪਤਾ ਹੀ ਹੋਇਆ ਅਸੀਂ ਜਿਹੜਾ ਹੈਗਾ ਪਪਰ ਇਨਟਰਾਗੋਗੇਟ ਕਰਦੇ ਜਨ ਤੱਕ ਪਬਲਿਕ ਸੇਫਟੀ ਨੂੰ ਅਨਸ਼ੋਰ ਕਰਨ ਵਾਸਤੇ ਲਾ ਨਾਡਰ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮੈਨਯੂ ਡੀਜੀਪੀ ਸਾਹਿਬ ਹੈ ਉਹਨਾਂ ਦੀ ਤਲਫੋਂ ਜਿਹੜੀ ਲਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈ ਐਂਡ ਜਿਹੜਾ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆ ਨਾ ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵਿਜ਼ਿਬਿਲਿਟੀ ਨੂੰ ਵੀ ਅਨਸ਼ੋਰ ਕੀਤਾ ਹੈ ਐਂਡ ਜਿਹੜੇ ਆਰਮ ਸੈਕਟਰ ਦੇ ਤਹਿਤ ਜਿਹੜਾ ਮਾੜੀ ਅੰਸ਼ਵਾ ਦੇ ਤਹਿਤ ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਜਿਹੜੀ ਸ਼ਾਦੀ ਮਹਿੰਮ ਉਹ ਵੀ ਕੰਟੀਨਿਊ ਜਿਹੜੀ ਜਾਰੀ ਹੈ ਐਂਡ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਾਡੀ ਮਹਿੰਮ ਹੈ ਉਹਦੇ ਅਗੇਨ ਉਹਦੇ ਅੰਤਰਗਤ ਜਿਹੜਾ ਸਾਡਾ ਐਕਸ਼ਨ ਹੈ ਉਹ ਵੀ ਕੰਟੀਨਿਊ ਹੈ ਲਗਾਤਾਰ ਇਸ ਦੇ ਬਾਰੇ ਕੀ ਜਣਾ ਹੈ ਦੇਖੋ ਜੀ ਸਾਡੀ ਜਿਹੜੀ ਗਾਉਂਡ ਟੀਮ ਹੈ ਉਹ ਕਾਫੀ ਮਿਹਨਤ ਕਰ ਰਹੀ ਹੈ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸੇ ਪੰਜਾਬ ਹੈ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਲਾਂਚ ਕੀਤੀ ਸੀਗੀ ਸੇ ਪੰਜਾਬ ਹੈਲਥ ਐਂਡ ਉਹਦੇ ਚ ਵੀ ਸਾਨੂੰ ਕਾਫੀ ਮਿਲਿਆ ਪਬਲਿਕ ਦੇ ਸਾਨੂੰ ਕਾਫੀ ਟਿਪ ਮਿਲਦੀ ਹੈਗੀ ਉਹਦੇ ਚ ਵੀ ਅਸੀਂ ਪਰਚੇ ਦਰਜ ਕਰਦੇ ਹੈ ਲਗਭਗ 130 ਦੇ ਲਗਭਗ ਅਸੀਂ ਪਰਚੇ ਹਲੇ ਤੱਕ ਜਿਹੜੇ ਸੇ ਪੰਜਾਬ ਦੇ ਪਤੇ ਦਰਜ ਕਰ ਚੁੱਕੇ ਤੋਂ ਪਬਲਿਕ ਦਾ ਵੀ ਚੰਗਾ ਸਾਨੂੰ ਫੀਡਬੈਕ ਮਿਲਿਆ ਰਿਸਪਾਂਸ ਮਿਲਿਆ ਅਸੀਂ ਉਹਨਾਂ ਦੇ ਥੇ